ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ ਦਾ 7ਵਾਂ ਅਧਿਆਇ, ਬੁੱਧੀ ਅਤੇ ਮੂਰਖਤਾਈ। ਪਹਿਲੀ ਆਇਤ, ਨੇਕਨਾਮੀ ਮਹਿੰਗ ਮੁੱਲੇ ਤੇਲ ਨਾਲੋਂ ਅਤੇ ਮਰਨ ਦਾ ਦਿਨ ਜੰਮਣ ਦੇ ਦਿਨ ਨਾਲੋਂ ਚੰਗਾ ਹੈ। ਦੂਸਰੀ ਆਇਤ, ਸਿਆਪੇ ਵਾਲੇ ਘਰ ਵਿੱਚ ਜਾਣਾ ਨਿਆਉਂਦੇ ਦੇ ਘਰ ਵਿੱਚ ਵੜਨ ਨਾਲੋਂ ਚੰਗਾ ਹੈ, ਕਿਉਂ ਜੋ ਸਾਰੇ ਲੋਕਾਂ ਦਾ ਅੰਤ ਇਹੋ ਹੀ ਹੈ ਅਤੇ ਜਿਉਂਦੇ ਆਪਣੇ ਦਿਲ ਵਿੱਚ ਇਹ ਨੂੰ ਲਿਆਉਣਗੇ। ਤੀਸਰੀ ਆਇਤ, ਹਾਸੀ ਨਾਲੋਂ ਸੋਗ ਚੰਗਾ ਹੈ, ਕਿਉਂ ਜੋ ਮੂੰਹ ਦੀ ਉਦਾਸੀ ਨਾਲ ਮਨ ਸੁਧਰ ਜਾਂਦਾ ਹੈ। ਚੌਥੀ ਆਇਤ, ਬੁੱਧਵਾਨ ਦਾ ਦਿਲ ਸਿਆਪੇ ਵਾਲੇ ਘਰ ਵਿੱਚ ਵੀ, ਪਰ ਮੂਰਖ ਦਾ ਦਿਲ ਆਨੰਦ ਦੇ ਘਰ ਵਿੱਚ ਲੱਗਾ ਹੋਇਆ ਹੈ। ਪੰਜਵੀਂ ਆਇਤ, ਮੂਰਖ ਦਾ ਰਾਗ ਸੁਣਨ ਨਾਲੋਂ ਬੁੱਧਵਾਨ ਦੀ ਤਾੜ ਸੁਣਨੀ ਮਨੁੱਖ ਨਾਲੋਂ ਲਈ ਚੰਗੀ ਹੈ। ਛੇਵੀਂ ਆਇਤ, ਕਿਉਂਕਿ ਜਿਹਾ ਕੁਹਾੜੇ ਦੇ ਹੇਠ ਕੰਡਿਆਂ ਦਾ ਪਟਕਾ ਹੁੰਦਾ ਹੈ, ਤਿਹਾ ਹੀ ਮੂਰਖ ਦਾ ਹਾਸਾ, ਇਹ ਵੀ ਵਿਅਰਥ ਹੈ। ਸੱਤਵੀਂ ਆਇਤ, ਸੱਚਮੁੱਚ ਸਖਤੀ ਬੁੱਧਵਾਨ ਨੂੰ ਕਮਲਾ ਬਣਾ ਦਿੰਦੀ ਹੈ ਅਤੇ ਵੱਡੀ ਮਨ ਨੂੰ ਵਿਗਾੜਦੀ ਹੈ। ਅੱਠਵੀਂ ਆਇਤ, ਕਿਸੇ ਗੱਲ ਦਾ ਛੇਕੜ ਉਹਦਾ ਆਰੰਭ ਨਾਲੋਂ ਭਲਾ ਹੈ ਅਤੇ ਧੀਰਜਵਾਨ ਹੰਕਾਰੀ ਨਾਲੋਂ ਚੰਗਾ ਹੈ। ਨੌਵੀਂ ਆਇਤ, ਤੂੰ ਆਪਣੇ ਜੀਅ ਵਿੱਚ ਛੇਤੀ ਖਿਝ ਨਾ ਕਰ, ਕਿਉਂ ਜੋ ਖਿਝ ਮੂਰਖਾਂ ਦੇ ਹਿਰਦੇ ਵਿੱਚ ਰਹਿੰਦੀ ਹੈ। ਦਸਵੀਂ ਆਇਤ, ਇਹ ਨਾ ਆਖ ਜੋ ਪਿਛਲੇ ਦਿਨ ਪਹਿਲੇ ਨਾਲੋਂ ਕੀਕਰ ਚੰਗੇ ਸਨ, ਕਿਉਂ ਜੋ ਤੂੰ ਬੁੱਧ ਨਾਲੋਂ ਇਸ ਦੇ ਵਿਖੇ ਨਹੀਂ ਪੁੱਛਿਆ। 11ਵੀਂ ਆਇਤ, ਵਿਰਸੇ ਦੇ ਨਾਲ ਬੁੱਧ ਚੰਗੀ ਹੈ ਅਤੇ ਸੂਰਜ ਦੇ ਵੇਖਣ ਵਾਲਿਆਂ ਲਈ ਲਾਭ ਹੈ। 12ਵੀਂ ਆਇਤ, ਕਿਉਂ ਜੋ ਬੁੱਧ ਦਾ ਸਾਇਆ ਧਨ ਦੇ ਸਾਏ ਵਰਗਾ ਹੈ, ਪਰ ਗਿਆਨ ਦਾ ਮੂੰਹ ਇੱਕ ਵਾਧਾ ਹੈ। ਜੋ ਬੁੱਧ ਆਪਣੇ ਰੱਖਦਿਆਂ ਦੀ ਜਾਨ ਕਰਦੀ ਹੈ, ਜਾਨ ਦੀ ਰਾਖੀ ਕਰਦੀ ਹੈ। 13ਵੀਂ ਆਇਤ, ਪਰਮੇਸ਼ਰ ਦੇ ਕੰਮ ਨੂੰ ਵੇਖ, ਜਿਸ ਨੂੰ ਉਹਨੇ ਵਿੰਗਾ ਕੀਤਾ, ਉਹਨੂੰ ਕੌਣ ਸਿੱਧਾ ਕਰ ਸਕਦਾ ਹੈ? 14ਵੀਂ ਆਇਤ, ਸੰਪੰਨਤਾ ਦੇ ਦਿਨ ਵਿੱਚ ਨਿਹਾਲ ਹੋ, ਪਰ ਬਿਪਤਾ ਦੇ ਦਿਨ ਵਿੱਚ ਵਿਚਾਰ ਕਰ, ਇਸ ਨੂੰ ਵੀ ਪਰਮੇਸ਼ਰ ਦੇ ਨਾਲ ਦਾ ਬਣਾ ਰੱਖਿਆ ਹੈ, ਭਈ ਆਦਮੀ ਕਿਸੇ ਆਉਣ ਵਾਲੀ ਗੱਲ ਨੂੰ ਨਾ ਬੁੱਝੇ। 15ਵੀਂ ਆਇਤ, ਮੈਂ ਆਪਣੇ ਵਿਅਰਥ ਦੇ ਦਿਨਾਂ ਵਿੱਚ ਇਹ ਸਭ ਕੁਝ ਡਿੱਠਾ। ਇੱਕ ਧਰਮੀ ਹੈ ਜੋ ਆਪਣੇ ਧਰਮ ਵਿੱਚ ਨਾਸ਼ ਹੋ ਜਾਂਦਾ ਹੈ ਅਤੇ ਇੱਕ ਦੁਸ਼ਟ ਹੈ ਜੋ ਆਪਣੇ ਦੁਸ਼ਟਪੁਣੇ ਵਿੱਚ ਆਪਣੀ ਉਮਰ ਵਧਾਉਂਦਾ ਹੈ। 16ਵੀਂ ਆਇਤ, ਵਧੀਕ ਧਰਮੀ ਨਾ ਬਣ ਅਤੇ ਵਧੀਕ ਬੁੱਧਵਾਨ ਨਾ ਹੋ ਜਾ, ਆਪਣੇ ਨਾਸ਼ ਕਰਨ ਦੀ ਤੈਨੂੰ ਕੀ ਲੋੜ ਹੈ? 17ਵੀਂ ਆਇਤ, ਵਧੀਕ ਦੁਸ਼ਟ ਨਾ ਬਣ ਅਤੇ ਮੂਰਖ ਵੀ ਨਾ ਬਣ, ਤੂੰ ਬੇਵਕਤ ਕਾਹਨੂੰ ਮਰੇ? 18ਵੀਂ ਆਇਤ, ਚੰਗਾ ਹੈ ਜੋ ਤੂੰ ਇਹ ਨੂੰ ਫੜ ਕੇ ਰੱਖੇਂ ਅਤੇ ਤੂੰ ਇਸ ਤੋਂ ਵੀ ਹੱਥ ਨਾ ਖਿੱਚੇਂ। ਇਹ ਨੂੰ ਪਰਮੇਸ਼ਰ ਦੇ ਉੱਤੇ ਛੱਡ ਧਰਦਾ ਹੈ, ਉਹਨਾਂ ਸਭਨਾਂ ਵਿੱਚ ਬਚ ਨਿਕਲੇਗਾ।
19ਵੀਂ ਆਇਤ। ਬੁੱਧਵਾਨ ਨੂੰ ਦਸਾਂ ਹਾਕਮਾਂ ਨਾਲੋਂ ਜੋ ਸ਼ਹਿਰ ਵਿੱਚ ਹੋਣ ਵਧੀਕ ਤਕੜਾ ਕਰਦੀ ਹੈ। 20ਵੀਂ ਆਇਤ। ਧਰਤੀ ਉੱਤੇ ਅਜਿਹਾ ਸਚਿਆਰ ਆਦਮੀ ਤਾਂ ਕੋਈ ਨਹੀਂ ਜੋ ਭਲਾਈ ਹੀ ਕਰੇ ਅਤੇ ਪਾਪ ਨਾ ਕਰੇ। 21ਵੀਂ ਆਇਤ। ਸਾਰੀਆਂ ਗੱਲਾਂ ਤੈਂ ਜੋ ਆਖੀਆਂ ਜਾਣ, ਚਿੱਤ ਨਾ ਲਾ, ਮਤੇ ਤੂੰ ਆਪਣੇ ਟਹਿਲੂਏ ਨੂੰ ਤੈਨੂੰ ਫਿਟਕਾਰਦਿਆਂ ਸੁਣੇ। 22ਵੀਂ ਆਇਤ। ਕਿਉਂ ਜੋ ਤੂੰ ਆਪਣੇ ਮਨ ਵਿੱਚ ਜਾਣਦਾ ਹੈ ਜੇ ਕੋਈ ਕਈ ਵਾਰੀ ਇਸ ਤਰ੍ਹਾਂ ਹੋਰਨਾਂ ਨੂੰ ਫਿਟਕਾਰਿਆ ਹੈ। 23ਵੀਂ ਆਇਤ। ਮੈਂ ਬੁੱਧ ਨਾਲੋਂ ਸਭ ਕੁਝ ਪਰਖਿਆ, ਮੈਂ ਆਖਿਆ ਪਈ ਮੈਂ ਬੁੱਧਵਾਨ ਹੋਵਾਂਗਾ, ਪਰ ਇਹ ਗੱਲ ਮੈਥੋਂ ਵੱਡੀ ਦੂਰ ਹੈ। 24ਵੀਂ ਆਇਤ। ਜੋ ਕੁਝ ਹੈ ਉਹ ਦੂਰ ਹੈ ਅਤੇ ਡਾਢਾ ਡੂੰਘਾ ਹੈ, ਉਸ ਨੂੰ ਕੌਣ ਲੱਭ ਸਕਦਾ ਹੈ? 25ਵੀਂ ਆਇਤ। ਮੈਂ ਆਪਣੇ ਮਨ ਨੂੰ ਲਾਇਆ ਪਈ ਜਾਣਾਂ ਅਤੇ ਲੱਭ ਲਵਾਂ ਅਤੇ ਬੁੱਧ ਦਾ ਮੂਲ ਨੂੰ ਭਾਲਾਂ ਅਤੇ ਮੂਰਖਤਾਈ ਦੀ ਬੁਰਿਆਈ ਨੂੰ ਅਤੇ ਮੂਰਖਤਾਈ ਨੂੰ ਜੋ ਸੁਧਾ ਹੈ ਸਮਝਾਂ। 26ਵੀਂ ਆਇਤ। ਮੈਂ ਉਸ ਤੀਵੀਂ ਨੂੰ ਮੌਤ ਨਾਲੋਂ ਕੌੜੀ ਜਾਣਦਾ ਹਾਂ, ਜਿਹਦਾ ਦਿਲ ਫਾਹੀਆਂ ਅਤੇ ਜਾਲ ਹੈ ਅਤੇ ਜਿਹਦੇ ਹੱਥ ਬੇੜੀਆਂ ਹਨ। ਜਿਹੜਾ ਪਰਮੇਸ਼ਰ ਨੂੰ ਪ੍ਰਸੰਨ ਕਰਦਾ ਹੈ ਸੋ ਉਹਦੇ ਕੋਲੋਂ ਛੁੱਟੇਗਾ, ਪਰ ਪਾਪੀ ਉਸ ਤੋਂ ਫੜਿਆ ਜਾਵੇਗਾ। 27ਵੀਂ ਆਇਤ। ਉਪਦੇਸ਼ਕ ਆਖਦਾ ਹੈ, ਵੇਖੋ, ਮੈਂ ਹਿਸਾਬ ਦੇ ਲਈ ਇੱਕ ਇੱਕ ਨੂੰ ਦੂਜੇ ਦੇ ਨਾਲੋਂ ਮਿਲਾ ਕੇ ਇਹੋ ਕੱਢਿਆ ਹੈ। 28ਵੀਂ ਆਇਤ। ਜਿਸ ਨੂੰ ਹੁਣ ਤੋੜੀ ਮੇਰਾ ਜੀਅ ਭਾਲਦਾ ਰਹਿੰਦਾ ਹੈ, ਪਰ ਮੈਨੂੰ ਨਹੀਂ ਲੱਭਾ। ਹਜ਼ਾਰਾਂ ਵਿੱਚ ਮੈਂ ਇੱਕ ਆਦਮੀ ਨੂੰ ਲੱਭਾਂ, ਪਰ ਇੱਕ ਵੀ ਤੀਵੀਂ ਮੈਨੂੰ ਇਹ ਸਾਰਿਆਂ ਦੇ ਵਿੱਚੋਂ ਨਹੀਂ ਲੱਭੀ। 29ਵੀਂ ਆਇਤ। ਵੇਖੋ, ਮੈਂ ਨਿਰਾ ਇਹੋ ਹੀ ਲੱਭਾ ਪਈ ਪਰਮੇਸ਼ਵਰ ਨੇ ਆਦਮੀ ਨੂੰ ਸਿੱਧਾ ਬਣਾਇਆ, ਪਰ ਉਹਨਾਂ ਨੇ ਬਾਹਲੀਆਂ ਜੁਗਤਾਂ ਭਾਲੀਆਂ ਹਨ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।